ਮੇਲਾ ਸਿਰੇ ਆ, ਮੇਲਾ ਸਿਰੇ ਆ। ਲਾਓ ਸਾਹਮਣੇ ਉਧਰ ਰਾਣਾ ਚਾਰ, ਉਧਰ ਕਹਿੰਦੇ ਅਰਪਿਤ ਕਹਿੰਦੇ ਗੱਡੀ ਰੋਕ ਕੇ ਮੈਚ ਦੇਖੀ ਜਾਂਦਾ ਪੋਲੈਂਡ ਵਾਲਾ, ਜਿਹਨੇ 11,000 ਦੇਣਾ ਕਾਪੇ ਨੂੰ, ਵੱਡੇ ਮਾਣ ਸਨਮਾਨ ਹੋਣਗੇ। ਲਾਓ ਸਾਹਮਣੇ ਗੰਗਾ ਨਗਰੀਆ ਮਨੀਸ਼, ਵੱਡੇ ਮਾਣ ਸਨਮਾਨ ਹੋਣਗੇ। ਲਾਓ ਸਾਹਮਣੇ ਗੰਗਾ ਨਗਰੀਆ ਮਨੀਸ਼ ਬਾਲ ਭਰ ਰਿਹਾ। ਗੋਰੀ ਖੁੱਬੜ ਦੀ ਧਰਤੀ ਦਾ ਗੁਰਵਿੰਦਰ ਸਿੰਘ ਧੀਮਾਨ, ਗੁਰਵਿੰਦਰ ਸਿੰਘ ਧੀਮਾਨ। ਓਏ ਓਏ ਖੁੱਬਣ ਵਾਲਿਓ, ਤੁਹਾਡੇ ਪਿੰਡ ਦਾ ਮੁੰਡਾ, ਤਾੜੀ ਮਾਰੋ ਜੇ ਆਖਣਾ ਪਵੇ ਫਿਰ ਸਵਾਦ ਨਹੀਂ ਆਉਂਦਾ। ਜੇ ਤੁਹਾਡੇ ਪਿੰਡ ਬਾਰੇ ਵੀ ਕਹਿਣਾ ਪਿਆ ਨਾ ਫਿਰ ਕੀ ਆਖਿਆ। ਲਾਓ ਸਾਹਮਣੇ ਰੜ ਕੇ ਦੇ ਚਾਰ, ਜਿਹਨੇ ਡੌਲਿਆਂ ਪੱਟਾਂ ਗੁੱਟਾਂ ਵਿੱਚ ਜਾਣਾ, ਜਿਹਨੇ ਡੌਲਿਆਂ ਪੱਟਾਂ ਗੁੱਟਾਂ ਵਿੱਚ ਜਾਣਾ। ਵਾਹ ਓਏ ਗੋਰੀ, ਵਾਹ ਓਏ ਗੋਰੀ, ਵਾਹ ਓਏ ਗੋਰੀ, ਰੜ ਚਾਰ ਜੋੜ ਦਿੱਤੇ ਆ। ਲਓ ਸਾਹਮਣੇ ਚੀਨੂ ਕਹਿੰਦੇ ਹਨੂਮਾਨਗੜ੍ਹ ਦੀ ਧਰਤੀ ਦਾ ਗੋਰੀ ਖੁੱਬਣ ਵਾਲਾ ਉਧਰ।
ਓ ਹੋ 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 ਹੋ, ਤਾੜੀ ਮਾਰ ਦਿਓ ਤੁਹਾਡੇ ਨਗਰ
ਦਾ ਮਾਨ ਹੈ। ਇਹ ਖੁੱਬਣ ਵਾਲਾ ਗੋਰੀ ਹੈ। ਇੱਥੇ ਨੌਜਵਾਨਾਂ, ਇੱਥੇ ਰੱਖ।
ਓਏ ਸਾਊਂਡ ਵਾਲਿਆ, ਸਾਊਂਡ ਵਾਲਿਆ, ਸਾਊਂਡ ਵਾਲਿਆ।
ਅੱਜ ਸਾਰੀ ਹੈ ਇਹ ਤੁਹਾਡੇ ਸਾਹਮਣੇ ਹਨੂਮਾਨਗੜ੍ਹ ਦੀ ਧਰਤੀ ਦਾ ਚੀਨੂ ਹੈ। ਸਾਹਮਣੇ ਵੇਖਾਂਗੇ ਇਹਨੂੰ ਕੌਣ ਸਮਝਾਵੇ।
ਓ ਗੋਰੀ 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 ਗੋਰੀ, ਐੜ ਕਮਾਲ ਹੋ ਗਈ।
ਓ ਹੋ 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 ਹੋ,
ਵਾਹ ਓਏ ਗੋਰੀ, ਵਾਹ ਓਏ ਗੋਰੀ ਨੌਜਵਾਨਾ, ਮੁੰਡਾ ਕਹਿੰਦੇ ਧੰਨ ਧੰਨ ਕਰੀ ਜਾਂਦਾ।
ਓ ਬਾਈ ਜੇ ਸਵਾਦ ਆਉਂਦਾ ਤਾੜੀ ਹੈਗੀ ਆ। ਵਾਹ ਓਏ ਵਾਹ ਓਏ ਖੁੱਬਣ
ਇਹਨੇ ਵੀ ਕਦੇ ਬੜੀ ਤਕੜੀ ਕ੍ਰਿਕਟ ਖੇਡੀ ਹੈ। ਸਾਹਮਣੇ ਗੋਰੀ ਹੈ ਤੇ ਬਾਲ ਉਧਰਲੇ ਪਾਸੇ।
ਓ ਹੋ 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 ਹੋ, ਇੱਥੇ ਰੱਖ, ਇੱਥੇ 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 ਰੱਖ ਓਏ ਨੌਜਵਾਨਾ।
ਇੱਥੇ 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 ਐ ਇੱਥੇ।
ਓ ਬਾਈ ਗੋਰੀ ਦੇ ਨਾਂ ਦੀ ਕੋਈ ਤਾੜੀ ਹੈਗੀ ਆ?
ਓ ਬੱਲੇ ਬੱਲੇ, ਵਾਹ ਓਏ ਗੋਰੀ।
ਵਾਹ,
ਐਨ
ਮੇਰੀ ਗੱਲ ਤਾਂ ਸੁਣ ਲਾ।
ਕਰਨੀ ਕਰਨੀ ਆ ਗਿਆ, ਕਰਨੀ ਆ ਗਿਆ ਕਹਿੰਦੇ ਢਾਬਾ ਵਾਲਾ ਬਾਲ ਪਾਉਣ ਦੇ ਲਈ। ਗੋਰੀ ਕਹਿੰਦੇ ਖੁੱਬਰ ਦੀ ਧਰਤੀ ਦਾ ਸਾਹਮਣੇ ਪੈ ਗਈ ਬਾਲ ਤੇ ਕਿ ਬਿਨਾਂ ਢੋਲ ਤੋਂ ਪੈਂਦੇ ਭੰਗੜੇ।
ਓ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਲਿਖਦਾ ਕੋਕੇ ਜੜ ਜੜ ਕੇ। ਲੈ ਵੀ ਗੰਗਾ ਨਗਰੀਆ ਕੀ
ਪਿੰਡ ਬੈਠਾ ਮਲੂਕਪੁਰ ਆ ਗਈ ਆ। ਬੂਤਰਾਂ ਵਾਲੀ ਟਾਸ ਕਰੇ ਵੀ ਆ ਕੇ, ਬੂਤਰਾਂ ਵਾਲੀ ਟਾਸ ਕਰ ਲਵੇ ਆ ਕੇ ਉਧਰ।
ਬਾਵੇ ਜੱਸਿਆ, ਬਾਵੇ ਖੁੱਬੜ ਵਾਲਾ, ਬਾਵੇ ਸ਼ੰਭੂ ਸਭਾ ਦੀ ਵੱਜਿਆ ਹੋਇਆ। ਅੱਜ ਸ਼ੰਭੂ ਵੀ ਆਇਆ ਟੀਮ ਲੈ ਕੇ। ਇਹ ਖੁੱਬਣ ਵਾਲਾ ਗੋਰੀ ਐਸੇ ਨਗਰ ਦਾ ਮਾਣ ਹੈ। ਬਜ਼ੁਰਗੋ, ਇਹਨੇ ਦੋ ਮੋਟਰਸਾਈਕਲ ਜਿੱਤੇ ਨੇ, ਦੋ ਮੋਟਰਸਾਈਕਲ।
ਹਾਂਜੀ ਹਾਂਜੀ, ਇਹਨਾਂ ਦੇ ਘਰ ਦੀ ਸੰਤਾਨ ਹੈ।
ਇਹ ਗੋਰੀਆ ਖੁੱਬਣ ਵਾਲਾ ਗੋਰੀ। ਕਈ ਤੇਰੇ ਚਾਚੇ ਬੈਠੇ ਹੋਣੇ, ਕਈ ਤਾਏ ਬੈਠੇ ਹੋਣੇ ਤੇ ਕਈਆਂ ਦਾ ਤੂੰ ਚਾਚਾ ਲੱਗਦਾ ਹੋਣਾ। ਸਾਰਾ ਪਿੰਡ ਹੀ ਬੈਠਾ ਹੈ।
ਬਈ ਵਾਹ, ਸਵਾਦ ਸਵਾਦ ਸਵਾਦ
ਗੱਲ ਟਿਕਾਣੇ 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 ਕਦੇ ਲੱਗੀ ਹੈ।
ਬਈ ਵਾਹ।
ਲਾਓ
ਉਧਰ 1500 ਰੁਪਇਆ ਤਿੰਨੇ ਬੁਲਾਰਿਆਂ ਦੇ ਲਈ ਮਿੰਟੂ ਬਾਈ ਵੱਲੋਂ, ਤਾੜੀ ਮਾਰ ਦਿਓ ਬਾਈ ਓਏ।
5-500 ਦੇ ਵੱਡੇ ਮਾਣਾ ਲੈ ਵੀ ਤਰਸੇਮ, 500 ਆਪਣਾ ਆ ਕੇ ਲੈ ਜਾਵੀਂ ਨੌਜਵਾਨ, 500 ਤੂੰ ਵੀ ਆ ਕੇ ਆਪਣਾ ਲੈ ਜਾਈ। ਲਾਓ ਸਾਹਮਣੇ ਬਾਲ ਪੈ ਰਹੀ ਹੈ, ਪਰ ਗੋਰੀ ਕਹਿੰਦੇ ਡਿੱਗਣ ਹੀ ਨਹੀਂ ਦਿੰਦਾ, ਗੋਰੀ ਡਿੱਗਣ ਹੀ ਨਹੀਂ ਦਿੰਦਾ। ਓਏ ਰੌਲਾ ਰੌਲਾ ਪਾ ਰਹੇ ਜੇ, ਸਵਾਦ ਆਇਆ।
ਓ ਬਾਈ ਜੇ ਸਵਾਦ ਆਉਂਦਾ,
ਬਾਈ ਲਾਸਟ ਤੇ
ਉਹ ਸਵਾਦ ਆਉਂਦਾ ਗੋਰੀ ਦੀ ਬੈਟਿੰਗ ਦਾ। ਇੱਕ ਲਲਕਰਾ ਵੱਡਾ ਸਾਲਾ ਬਾਈ ਓਏ।
ਓ ਹੋ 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 ਹੋ।
ਐਂ ਤਾਂ ਕੋਈ ਚੱਕਰ ਨਹੀਂ।
ਐਨ ਗੱਲ ਟਿਕਾਣੇ ਲੱਗੀ ਆ। ਐਨ ਢਾਬਾ ਵਾਲਿਆ, ਢਾਬਾ ਵਾਲਿਆ, ਪਾਣੀ ਟੱਪ ਜਾਣਾ ਸਿਰ ਉੱਤੋਂ ਦੀ। ਰੋਕ ਲਾ ਜੇ ਰਵਾ, ਰੋਕ ਲਾ ਜੇ।
ਓਏ ਇਹਨੂੰ ਕੌਣ ਸਮਝਾਵੇ, ਇਹਨੂੰ ਕੌਣ ਸਮਝਾਵੇ? ਜਿਹੜਾ ਸਮਝਾਵੇ ਉਹੀ ਉਹ ਛੱਕਾ ਖਾਵੇ, ਜਿਹੜਾ ਸਮਝਾਵੇ ਉਹੀ ਉਹ ਛੱਕਾ ਖਾਵੇ।
3 ਵੱਜ ਗਏ, 3 ਵੱਜ ਗਏ, 3 ਵੱਜ ਗਏ। ਰਣ ਦੱਸੀ ਵੀ 5 ਓਵਰਾਂ 'ਚ ਕਿੰਨੇ ਹੋ ਗਏ?
ਐਡਾ ਤਕੜਾ ਹੀ ਨਹੀਂ ਮੈਂ।
ਲਾਓ ਸਾਹਮਣੇ ਲਾਸਟ ਓਵਰ ਦੀਆਂ ਬਾਲਾਂ ਪੈ ਰਹੀਆਂ। ਗੋਰੀ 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 ਗੋਰੀ। ਓਏ ਖੁੱਬਣ ਵਾਲਿਓ, ਕੰਮ ਲੋੜ ਆ ਦਾ, ਤਾੜੀ ਤੂੜੀ ਮਾਰ ਕੇ ਦੱਸੋ ਇੱਕ ਵਾਰੀ ਕਿੰਨੇ ਬਣ ਗਏ ਵੀ ਦੱਸੀ ਨਾ ਜਾਂਦਾ।
ਹੋ ਸਕਦੇ ਤੇਰੇ ਡੈਡੀ ਜੀ ਵੀ ਬੈਠੇ ਹੋਣ, ਮੈਚ ਦੇਖਦੇ ਹੋਣ। ਬੱਲੇ ਬੱਲੇ ਕਰਾਉਣੀ ਪੈਣੀ ਆ ਇੱਥੇ। ਵਾਹ ਓਏ ਖੁੱਬਣ ਵਾਲਿਆ, ਵਾਹ ਓਏ ਖੁੱਬਣ ਵਾਲਿਆ। ਬੈਠੇ ਨੇ ਮੈਨੂੰ ਲੱਗਦਾ ਤੇਰੇ ਪਾਪਾ ਜੀ ਬੈਠੇ ਨੇ ਅੱਜ ਸਪੈਸ਼ਲ, ਕਹਿੰਦੇ ਅੱਜ ਕਹੀਏ ਆਏ ਨੇ ਉਚੇਚੇ ਤੌਰ ਤੇ ਤੇਰਾ ਮੈਚ ਦੇਖਣ ਦੇ ਲਈ ਵੀ ਅੱਜ ਮੇਰਾ ਵੀ ਜਾਂਦਾ ਤੇ ਆਪਾਂ ਚੈ ਲਓ ਬਾਲ ਕਹਿੰਦੇ ਫੇਰ ਜਿਹੜੀ ਪੈਰੀ ਉਧਰ ਭੋਲਾ ਮੁਕਤਸਰੀ ਆਇਆ ਹੋਇਆ ਹੈ। ਜੇ ਕਹਿੰਦਾ ਅੱਜ ਖੁੱਬਣ ਵਾਲਾ ਗੋਰੀ ਸੀਰੀ ਜਾਂਦਾ ਤੇ ਆਪਾਂ ਚੈਨ ਪਾ ਦਿਆਂਗੇ ਚਾਂਦੀ ਦੀ, ਮੁਕਤਸਰ ਦੇ ਕੱਪ ਤੇ ਚਾਂਦੀ ਦੀ ਚੈਨ ਪਾ ਦਿਆਂਗੇ, ਭੋਲਾ ਮੁਕਤਸਰੀਆ ਕਹਿੰਦਾ। ਲਓ ਖੁੱਬਣ ਵਾਲਾ ਇੱਕ ਹੋਰ, ਪਰ ਵੇਖੋ ਉਧਰ ਕਮਾਲ ਹੁਣ ਖੇਡਦਾ। ਇਹ ਬਾਹਰੇ ਘੱਟ ਖੇਡਦਾ, ਇਸੇ ਕਰਕੇ ਖੇਡਦਾ ਕਿਉਂਕਿ ਹਾਲਾਤ ਘਰ ਦੀਆਂ ਮਜਬੂਰੀਆਂ ਕਰਕੇ।
ਹੈਗੀ ਆ।
ਲਓ ਬਾਲ ਜਿਹੜੀ ਪੈ ਗਈ ਹੈ, ਇੱਕ ਛੱਕਾ ਹੋਰ ਵੱਜੂ ਮੈਨੂੰ ਲੱਗਦਾ ਹੈ। ਗੋਰੀ ਖੁੱਬਣ ਵਾਲਾ, ਖੁੱਬਣ ਵਾਲਾ, ਖੁੱਬਣ ਵਾਲਾ।
ਓ ਮਾਰੋ ਯਾਰ ਤਾੜੀ ਮੁੰਡੇ ਦੇ ਨਾਂ ਦੇ। ਜਿੱਤ ਹਰ ਇੱਕ ਪਾਸੇ ਐ, ਪਰ ਸਹੁੰ ਲੱਗਿਆ ਉਹਦੇ ਬਾਪੂ ਦੀ ਜਿਹੜਾ ਮੁੰਡੇ ਦੇ ਨਾਂ ਦੀ ਤਾੜੀ ਨਾ ਮਾਰੇ। ਵਾਹ ਓਏ ਗੋਰੀ,
ਵਾਹ ਓਏ ਖੁੱਬਣ ਵਾਲਾ ਵੀ ਸਾਰਾ ਮੇਲਾ ਤੂੰ ਲੁੱਟਿਆ।
ਤੈਨੂੰ ਗੱਭਰੂ ਕਿਸੇ ਨੇ ਲੁੱਟ ਲੈਣਾ।
ਓਏ ਉਸਤਾਦ ਹੈ ਹਰਜੀਤ ਤੁਹਾਡੇ ਸਾਹਮਣੇ ਬਾਲਾਂ ਪਾਉਣ ਦੇ ਲਈ ਵਧ ਰਿਹਾ ਹੈ। ਗਿੱਦੜਬਾਹੇ ਮੰਡੀ ਵਾਲਾ ਸਾਹਮਣੇ ਖੁੱਬਣ ਵਾਲਾ ਗੋਰੀ। ਲੈ ਵੀ ਗੋਰੀ ਛੱਕੇ 7 ਨੇ, ਬਾਲਾਂ 6 ਨੇ। ਪਹਿਲਾ
ਓ ਵਾਹ ਓਏ, ਜੇ ਇਹਨੂੰ ਸਟ੍ਰਾਈਕ ਮਿਲੀ ਹੁੰਦੀ ਨਾ, ਜੇ ਮੁੰਡੇ ਨੂੰ ਸਟ੍ਰਾਈਕ ਮਿਲੀ ਹੁੰਦੀ, ਇਹ ਕੁਝ ਵੀ ਕਰ ਸਕਦਾ ਸੀਗਾ।
ਬਾਈ ਯਾਰ ਜਿਹਨੂੰ ਖੁੱਬਣ ਵਾਲੇ ਗੋਰੀ ਦੀ ਬੈਟਿੰਗ ਵਧੀਆ ਲੱਗੀ ਆ ਤਾੜੀ। ਵਾਹ ਓਏ ਖੁੱਬਣ ਵਾਲਿਆ, ਵਾਹ ਓਏ ਖੁੱਬਣ ਵਾਲਾ ਦਿਲ ਹੀ ਲੁੱਟ ਲਿਆ, ਮੇਲਾ ਹੀ ਲੁੱਟ ਲਿਆ।
ਵਾਹ ਓਏ ਗੋਰੀ,
ਲੈ ਵਾਹ ਓਏ ਖੁੱਬਣ ਵਾਲਿਆ, ਵਾਹ ਓਏ ਖੁੱਬਣ ਵਾਲਾ ਦਿਲ ਹੀ ਲੁੱਟ ਲਿਆ, ਮੇਲਾ ਹੀ ਲੁੱਟ ਲਿਆ।
ਵਾਹ ਓਏ ਗੋਰੀ।
ਲੈ ਇੱਕ ਹੋਰ
ਜੇ ਕਿਤੇ 19 21 ਹੋ ਗਈ ਨਾ,
ਜੇ ਇੱਕ ਦੀ ਨੋ ਆ ਗਈ
ਜੇ ਕਦੀ ਇੱਧਰ ਉੱਧਰ ਹੋ ਗਈ,
ਕਰਮਿਆ ਫਿਰ ਡੋਲੂ ਮਾਂਜਿਆ ਜਾਣਾ, ਇਹ ਵੀ ਗੱਲ ਪੱਕੀ ਆ ਤੁਹਾਡਾ।
ਫਿਰ ਹਰਜੀਤ ਨੂੰ ਤੋਰ ਕੇ ਗਿੱਦੜਬਾਹੇ ਲੈ ਜਾਣਗੇ। ਇਹ ਗੱਲ ਵੀ ਪੱਕੀ ਹੈ। 2 ਵੱਜ ਗਏ।
ਉਹ ਤੀਜਾ
ਓ ਇੱਕ ਛੱਕਾ ਲਾਸਟ ਬਾਲ ਤੇ ਵੱਜਿਆ ਸੀਗਾ।
ਉਹ ਛੱਕਾ ਅੜਜੇ,
ਉਹ ਨਾ ਅੜਜੇ, ਉਹ ਨਾ ਅੜਜੇ, ਉਹ ਨਾ ਅੜਜੇ।
ਉਹੀ ਮੈਨੂੰ ਲੱਗਦਾ ਛੱਕਾ ਅੜੂ ਜ਼ਰੂਰ।
ਰਿੰਪੀ ਵੀ ਹੱਸਿਆ ਵੀ ਉਹ ਬੜਾ ਦਾ ਕਿਤੇ ਗੋਰੀ ਆ। ਹਰਜੀਤ ਗਿੱਦੜਬਾਹਾ ਦਾ ਉਧਰਲੇ ਪਾਸੇ ਕੀਤੀ ਟਰਾਈ ਤੇ ਰਨ ਜਿਹੜੇ 4 ਦੇ 4 ਦੇ 4 ਦੇ 4 ਦੇ 4 ਦੇ ਚਾਹੀਦੇ ਸੀਗੇ 42, ਆ ਗਏ ਆ 22, ਰਹਿ ਗਏ 20, ਆ ਗਏ ਜਰਨੈਲ ਬਾਝੋਂ।
ਓ ਹੋ ਹੋ, ਰਨ 4।
ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਬਾਈ ਦੋਨੋਂ ਟੀਮਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਬਾਈ, ਉਹ ਜੇ ਮੈਚ ਵਧੀਆ ਲੱਗਿਆ ਦੋਨੋਂ ਟੀਮਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ।
ਜਿੱਤ ਗਈ ਟੀਮ ਖੁੱਬਣ ਪਿੰਡ ਦੀ ਨਹੀਂ, ਜਿੱਤ ਗਈ ਟੀਮ ਹੈ ਜਿਹੜੀ ਉਹ ਗਿੱਦੜਬਾਹਾ ਦੀ ਹੈ। ਗਿੱਦੜਬਾਹਾ ਦੀ ਟੀਮ ਕਦੇ ਚੱਲਦੇ ਮੈਚ ਦੀ ਜੇਤੂ ਟੀਮ ਹੈ।